ਮੈਂ ਜੇ ਸਾਈਡ ਤੇ ਕਹੂੰਗਾ ਮੈਂ ਜਾਣਾ ਚਾਹੁੰਦਾ, ਠੀਕ ਹੈ, ਜਾ ਸਕਦਾ ਮੈਂ।
ਹਾਂਜੀ
ਜਿਵੇਂ ਸਪੋਜ਼ ਮੈਨੂੰ ਨੀਂਦ ਆ ਗਈ, ਬੰਦੇ ਨੂੰ ਕਈ ਵਾਰ ਅੱਖ ਲੱਗ ਜਾਂਦੀ ਹੈ ਲੰਬੀ ਡਰਾਈਵ ਕਰਕੇ, ਠੀਕ ਹੈ ਜੀ, ਬੀਪ ਕਰੂਗਾ।
ਜੀ।
ਆ ਮੈਨੂੰ ਲਾਈਨ ਮਨਾ ਕਰਦੀ ਹੈ ਵੀ ਤੂੰ ਭਾਈ ਇੱਧਰ ਗਲਤ ਜਾ ਰਿਹਾ ਤੂੰ। ਹਾਂਜੀ, ਸਪੀਡ ਵਧਾ ਰਹੀ ਮੈਂ ਹੁਣ, ਸਟੀਅਰਿੰਗ ਵੀ ਮੈਂ ਕੁਛ ਨਹੀਂ ਕਰ ਰਿਹਾ ਮੈਂ, ਠੀਕ ਹੈ ਜੀ।
ਲਓ ਜੀ, ਹਾਂ, ਸਟੀਅਰਿੰਗ ਤੁਸੀਂ ਛੱਡਤਾ,
ਸਟੀਅਰਿੰਗ ਦਾ ਸਾਰਾ ਕੰਟਰੋਲ ਵੀ ਉਹਦੇ ਕੋਲ ਹੀ ਆ, ਕਾਰ ਦੇ ਕੋਲ ਹੀ ਆ।
ਹੁਣ ਇਹ ਆਪਦੀ ਕਮਾਂਡ ਤੇ ਚੱਲ ਰਹੀ ਹੈ।
ਬਿਲਕੁਲ ਜੀ, ਬਿਲਕੁਲ। ਆਪਦੀ ਆਪਾਂ ਸਪੋਜ਼ ਇੱਧਰ ਜਾਣਾ, ਮੈਂ ਇੰਡੀਕੇਟਰ ਦੇਵਾਂਗਾ ਪਹਿਲਾਂ, ਠੀਕ ਹੈ ਜੀ, ਤਾਂ ਮੈਂ ਚੇਂਜ ਕਰ ਸਕਦਾ।
ਹਾਂਜੀ,
ਫਿਰ ਹੁਣ ਇਹਨੇ, ਫਿਰ ਉਹਨੂੰ ਪਤਾ ਲੱਗ ਗਿਆ ਵੀ ਇਹਨੇ ਇੰਡੀਕੇਟਰ ਦਿੱਤਾ, ਇਹਨੇ ਇੱਧਰ ਮੁੜਨਾ, ਤਾਂ ਲੇਨ ਚੇਂਜ ਤੁਸੀਂ ਕਰ ਸਕਦੇ ਹੋ।
ਓਕੇ। ਬਈ ਕਹਿਣ ਦਾ ਭਾਵ ਰੂਲ ਵੀ ਫੋਲੋ ਕਰਾਉਂਦੀ ਆ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਜੇ ਵੀ ਮਾੜੀ ਮੋਟੀ ਉਖਲੀ ਤੇ ਵੀ ਇਹਨੇ ਆਪੇ ਕੰਟਰੋਲ 'ਚ ਰੱਖਣਾ।
ਆਪਣੇ ਆਪ ਹੀ ਕਰਨਾ ਕੰਟਰੋਲ।
ਵੀ 30% ਜ਼ਿੰਮੇਵਾਰੀ ਰਹਿ ਗਈ ਆਪਣੀ।
30% ਆ। ਹੁਣ ਮੋੜ ਆ, ਮੋੜ ਤੇ ਜਾ ਰਹੀ ਹੈ, ਇਹਨੇ ਆਪਣੇ ਆਪ ਹੀ ਕਰਨਾ ਸਹੀ।
ਹਾਂਜੀ ਵੀਰੇ, ਹੁਣ ਆਪਣਾ ਕਹਿ ਦਈਏ ਕੰਮ ਰਹਿ ਗਿਆ ਦਿਖਾਉਣ ਵਾਲਾ ਇਹੀ ਵੀ ਹੁਣ ਚੱਲਦੀ ਚ ਇਹਦੇ ਚ ਕੀ ਕੀ ਫਰਕ ਆ।
ਚਲਦੀ ਜੀ,
ਜੀ
ਚਲਦੀ ਚ ਹੁਣ ਤੁਸੀਂ ਦੇਖੋ, ਹੁਣ ਰੋਡ ਤੇ ਹੁਣ ਜਾ ਰਹੇ ਹਾਂ ਆਪਾਂ, ਠੀਕ ਹੈ ਜੀ।
ਜੀ।
ਪਹਿਲਾਂ ਤਾਂ ਦੇਖੋ ਡਰਾਈਵ ਕਿੰਨੀ ਸਮੂਥ ਆ ਗੱਡੀ ਦੀ, ਠੀਕ ਹੈ ਜੀ।
ਹੂੰ।
ਉਸ ਤੋਂ ਬਾਅਦ ਜਿਹੜੀ ਆਪਾਂ ਸੇਫਟੀ ਦੀ ਗੱਲ ਕਰਦੇ ਸੀਗੇ, ਫੀਚਰ ਜਿਹੜੇ ਅੱਜ ਕੱਲ੍ਹ ਲੋੜ ਆ ਸਾਰਿਆਂ ਨੂੰ, ਠੀਕ ਹੈ ਜੀ।
ਹਾਂਜੀ ਹਾਂਜੀ
ਹੁਣ ਦੇਖੋ ਸ਼ੀਸ਼ਾ ਰੈੱਡ ਹੋ ਰਿਹਾ, ਆਪਣੇ ਨਾਲੋਂ ਗੱਡੀ ਲੰਘ ਗਈ, ਹੁਣ ਇੱਕ ਹੋਰ ਗੱਡੀ ਆ ਗਈ, ਫਿਰ ਰੈੱਡ ਹੋਇਆ।
ਹਾਂਜੀ, ਰੈੱਡ ਹੋ ਰਿਹਾ, ਸਹੀ ਹੈ ਜੀ। ਫੇਰ ਰੈੱਡ ਹੋਇਆ, ਬਲਿੰਕ ਕਰਦਾ
ਉਹਨੇ ਸੈਂਸ ਕਰ ਲਿਆ ਵੀ ਪਿੱਛੋਂ ਜੇ ਤੁਸੀਂ ਨਹੀਂ ਦੇਖ ਰਹੇ ਨਾ, ਸਾਈਡ ਤੋਂ ਪਤਾ ਲੱਗ ਜਾਣਾ ਵੀ ਆਹ ਉਹਨੇ ਵੀ ਨਾਲ ਦੀ ਕੋਈ ਚੀਜ਼ ਆ ਰਹੀ ਹੈ, ਲੰਘ ਰਹੀ ਹੈ।
ਜੀ। ਅੱਛਾ, ਵੀ ਉਹ ਤਾਂ ਆਪਦੀ ਜ਼ਿੰਮੇਵਾਰੀ ਪੂਰੀ ਨਿਭਾਉਂਦੀ ਆ, ਵੀ ਉਹਨੇ ਤੁਹਾਨੂੰ ਦੱਸਣਾ ਵੀ ਇੱਧਰ ਦੀ ਗੱਡੀ ਲੰਘੀ ਆ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਦੱਸਣਾ, ਬਿਲਕੁਲ। ਹਾਂਜੀ, ਹੁਣ ਆਪਾਂ ਇਹਦੇ ਕੋਲ ਦੀ ਲੰਘਾਂਗੇ, ਉਹ ਸੈਂਸ ਉਹਨੇ ਕਰਕੇ ਰੈੱਡ ਕਰ ਲਿਆ ਉਹਨੇ ਤੇ, ਠੀਕ ਹੈ।
ਹੂੰ ਜੀ।
ਉਸ ਤੋਂ ਬਾਅਦ ਜੀ ਹੁਣ ਆਪਾਂ ਜਾ ਰਹੇ ਹਾਂ, ਠੀਕ ਹੈ,
ਹਾਂਜੀ।
ਟ੍ਰੈਫਿਕ ਚ ਲੰਘ ਗਈ।
ਅੱਛਾ, ਇਹਦੇ 'ਚ ਜਿਵੇਂ ਕਰੂਜ਼ ਕੰਟਰੋਲ ਤਾਂ ਆਉਣਾ ਹੀ ਆਉਣਾ ਬਈ, ਉਹ ਬਾਕੀ ਮਾਡਲਾਂ ਦੇ ਵਿੱਚ ਵੀ ਥੱਲੇ ਵਾਲਿਆਂ ਦੇ ਵਿੱਚ ਆਇਆ ਹੀ ਸੀ।
ਕਰੂਜ਼ ਕੰਟਰੋਲ ਤਾਂ ਆਉਣਾ ਹੀ ਆਉਣਾ ਜੀ। ਕਰੂਜ਼ ਕੰਟਰੋਲ ਉਹ ਥੱਲੇ ਵਾਲੇ 'ਚ ਬੇਸ ਮਾਡਲ, ਜਿਹੜੇ ਉੱਪਰਲੇ ਤਿੰਨ ਮਾਡਲ ਆ ਉਹਨਾਂ 'ਚ ਨਹੀਂ ਆਉਣਾ ਹੈਗਾ, ਠੀਕ ਹੈ ਜੀ।
ਠੀਕ ਹੈ ਜੀ।
ਤੇ ਉੱਪਰਲੇ ਮਾਡਲਾਂ 'ਚ ਆ ਜਾਣਾ ਕਰੂਜ਼, ਆਪਾਂ ਨੂੰ ਮਿਲ ਜਾਣਾ।
ਅੱਛਾ, ਉੱਪਰ ਲਾਈਨ ਸਾਰਿਆਂ 'ਚ ਆ ਜਾਣਾ।
ਹਾਂਜੀ
ਵੀ ਜਿਵੇਂ ਵੀਰੇ ਆਪਾਂ ਗੱਲ ਕਰਦੇ ਸੀਗੇ ਬਈ ਜਿਹੜਾ ਆਟੋ ਦੇ ਵਿੱਚ ਉਹ ਮੈਨੂਅਲ ਦੇ ਵਿੱਚ ਇਹਦੇ 'ਚ ਕਰੂਜ਼ ਕੰਟਰੋਲ ਵਾਲੇ ਫੁੱਲ ਫੀਚਰ ਪਾਏ ਨਹੀਂ ਗਏ, ਉਹਦੇ 'ਚ ਫਰਕ ਕੀ ਹੈ, ਕੀ ਫੀਚਰ ਨਹੀਂ ਇਹਦੇ 'ਚ?
ਹਾਂਜੀ। ਨਹੀਂ, ਉਹ ਹੈਗਾ ਬੇਸਿਕਲੀ ਕੀ ਹੈ ਜੀ, ਅਡਾਸ ਲੈਵਲ 2 ਆ ਜਾਂਦਾ ਇਹਦੇ 'ਚ, ਠੀਕ ਹੈ।
ਹਾਂਜੀ
ਅਡਾਸ 2 ਆ ਗਿਆ, ਲੈਵਲ 2 ਆ ਗਿਆ। ਤੇ ਉਹਦੇ 'ਚ ਕੀ ਹੈਗਾ, ਜਿਵੇਂ ਹੁਣ ਆਪਾਂ ਜਾ ਰਹੇ ਹਾਂ ਰੋਡ ਤੇ, ਠੀਕ ਹੈ, ਅਡਾਸ ਨੂੰ ਆਪਾਂ ਬੇਸਿਕਲੀ ਹੁਣ ਐਕਟੀਵੇਟ ਕਰ ਦਈਏ, ਠੀਕ ਹੈ ਜੀ।
ਹਾਂਜੀ, ਠੀਕ ਹੈ ਜੀ।
ਆ ਮਤਲਬ ਸਟੀਅਰਿੰਗ ਦਾ ਕੰਟਰੋਲ ਮੇਰੇ ਕੋਲੇ ਗੱਡੀ ਦੇ ਕੋਲ ਆ, ਇਹ ਦੇਖੋ।
ਅੱਛਾ, ਇਹਦੇ ਨਾਲ ਤੁਹਾਡੀ ਜ਼ਿੰਮੇਵਾਰੀ ਮੁੱਕ ਗਈ, ਹੁਣ ਇਹਨੇ ਆਪਦੀ ਕਮਾਂਡ ਸਾਂਭ ਲਈ।
ਬਿਲਕੁਲ, ਹਾਂਜੀ, ਬਿਲਕੁਲ ਜੀ, ਬਿਲਕੁਲ।
ਅੱਛਾ, ਤੁਹਾਨੂੰ ਆਪਦੇ ਹਿਸਾਬ ਨਾਲ ਲੈ ਕੇ ਜਾਊ ਹੁਣ
ਇਹਨੇ ਹੁਣ ਬੇਸਿਕਲੀ ਇਹਨੇ ਜਿਹੜੀ ਲਾਈਨ ਹੈਗੀ ਆ ਪੱਟੀਆਂ ਸੜਕ ਦੀਆਂ, ਵਾਈਟ ਲਾਈਨ ਦੋ ਆ, ਇਹਨੂੰ ਫੋਲੋ ਕਰਨਾ, ਠੀਕ ਹੈ।
ਜੀ। ਅੱਛਾ ਜੀ,
ਇਹਦੇ ਅੰਦਰ ਅੰਦਰ ਤੁਹਾਨੂੰ ਰੱਖਣਾ ਇਹਨੇ, ਠੀਕ ਹੈ।
ਠੀਕ ਆ। ਵੀ ਅਗਰ ਤੁਸੀਂ ਸਟੀਅਰਿੰਗ ਤੋਂ ਹੱਥ ਚੱਕ ਲਓਗੇ ਤਾਂ ਇਹ ਵਰਕ ਕਰੂਗੀ ਫੁੱਲ।
ਹਾਂਜੀ, ਵਰਕ ਕਰੂਗੀ ਜੀ, ਵਰਕ ਕਰੂਗੀ।
ਆਪਾਂ ਤੁਹਾਨੂੰ ਲਾਈਵ ਵੀ ਦਿਖਾਉਂਦੇ ਆ, ਇੱਕ ਮਿੰਟ।
ਆਹ ਹੁਣ ਦੇਖੋ ਜੀ, ਆਹ ਹੁਣ ਲਾਈਨ, ਵਾਈਟ ਲਾਈਨ ਬਣੀਆਂ ਆ ਗਈਆਂ ਤੁਹਾਡੇ ਕੋਲ ਇਹਦੇ ਵਿੱਚ ਵੀ ਦੇਖੋ, ਠੀਕ ਹੈ।
ਜੀ ਜੀ ਜੀ, ਆ ਰਹੀਆਂ, ਦਿਖ ਰਹੀਆਂ ਜੀ।
ਠੀਕ ਹੈ, ਇਹ ਹੁਣ ਕੈਮਰੇ ਜਿਹੜੇ ਆ ਉਹਨੂੰ ਕੈਪਚਰ ਕਰ ਰਹੇ ਆ ਰੋਡ ਨੂੰ, ਠੀਕ ਹੈ।
ਜੀ।
ਮੈਂ ਜੇ ਸਾਈਡ ਤੇ ਕਹੂੰਗਾ ਮੈਂ ਜਾਣਾ ਚਾਹੁੰਦਾ, ਠੀਕ ਹੈ, ਜਾ ਸਕਦਾ ਮੈਂ।
ਹਾਂਜੀ।
ਜਿਵੇਂ ਸਪੋਜ਼ ਮੈਨੂੰ ਨੀਂਦ ਆ ਗਈ, ਬੰਦੇ ਨੂੰ ਕਈ ਵਾਰ ਅੱਖ ਲੱਗ ਜਾਂਦੀ ਹੈ ਲੰਬੀ ਡਰਾਈਵ ਕਰਕੇ, ਠੀਕ ਹੈ ਜੀ, ਬੀਪ ਕਰੂਗਾ।
ਜੀ।
ਆ ਮੈਨੂੰ ਲਾਈਨ ਮਨਾ ਕਰਦੀ ਹੈ ਵੀ ਤੂੰ ਭਾਈ ਇੱਧਰ ਗਲਤ ਜਾ ਰਿਹਾ ਤੂੰ। ਆਹ ਦੇਖੋ।
ਅੱਛਾ, ਵੀ ਹੁਣ ਮੈਂ ਆਪਦੀ ਮਰਜ਼ੀ ਨਾਲ ਜਾ ਰਹੀ ਹਾਂ, ਵੀ ਸ਼ਰਾਰਤ ਤੁਸੀਂ ਆਪ ਕਰ ਰਹੇ ਹੋ।
ਹਾਂਜੀ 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 ਹਾਂਜੀ, ਬਿਲਕੁਲ ਬਿਲਕੁਲ।
ਹੂੰ। ਬਈ ਜਦੋਂ ਇੱਕ ਵਾਰੀ ਇਹਦੇ ਹੱਥ ਕਮਾਂਡ ਸਾਂਭਤੀ ਤਾਂ ਇਹ ਤੁਹਾਨੂੰ ਸਹੀ ਹੀ ਲੈ ਆਊ, ਬੰਦਾ ਟੈਨਸ਼ਨ ਫਰੀ ਹੋ ਕੇ ਰਿਲੈਕਸ ਹੋ ਕੇ ਬੈਠ ਸਕਦਾ।
ਹਾਂਜੀ, ਸਹੀ ਲੈ ਜਾਊਗਾ। ਬਿਲਕੁਲ ਜੀ, ਬਿਲਕੁਲ। ਇਹ ਨਹੀਂ ਕਿ ਆਪਾਂ ਰਿਲੈਕਸ ਸਟੀਅਰਿੰਗ ਤੋਂ ਹੱਥ ਛੱਡ ਲਈਏ, ਜਿਵੇਂ ਕਈ ਆਪਾਂ ਦੇਖਦੇ ਹਾਂ ਕੋਈ ਵੀਡੀਓ ਗਲਤ, ਪਰ ਉਹ ਚੀਜ਼ ਨਹੀਂ ਹੈਗੀ, ਠੀਕ ਹੈ। ਬਟ ਤੁਸੀਂ ਇਹ ਤੁਹਾਨੂੰ ਇਹ ਹੈ ਕਿ 70% ਤੁਹਾਡਾ ਕੰਟਰੋਲ ਜਿਹੜਾ ਇਹਦੇ ਕੋਲੇ ਆ, ਠੀਕ ਹੈ। ਹੁਣ ਮੈਂ ਨਾਰਮਲ ਬੈਠਾ ਵੀ ਆ, ਠੀਕ ਹੈ, ਜਾਂ ਰਿਲੈਕਸ ਵੀ ਹੋ ਸਕਦਾ, ਜਿਵੇਂ ਕਰੂਜ਼ ਲੱਗਿਆ ਹੋਇਆ, ਠੀਕ ਹੈ, ਆਪਦਾ ਰਿਲੈਕਸ ਹੋ ਕੇ ਬੈਠਾ ਮੈਂ।
ਜੀ। ਹਾਂਜੀ।
ਇਹਦੇ ਤੇ ਸਪੀਡ ਵਧਾਉਣੀ ਹੈ, ਮੈਂ ਇੱਥੋਂ ਸਪੀਡ ਵਧਾ ਸਕਦਾ ਮੈਂ ਇਹਦੇ ਤੇ, ਸਟੀਅਰਿੰਗ ਤੇ ਕਰੂਜ਼ ਲੱਗਿਆ।
ਹਾਂ। ਅੱਛਾ, ਹੁਣ
ਸਪੀਡ ਉੱਥੋਂ ਵੱਧ ਰਹੀ ਹੈ।
ਸਪੀਡ ਸਟੀਅਰਿੰਗ ਤੋਂ ਹੀ।
ਹਾਂਜੀ, ਮੈਂ ਹਾਂਜੀ ਹਾਂਜੀ,
ਲਓ ਜੀ।
ਸਪੀਡ ਵਧਾ ਰਹੀ ਮੈਂ ਹੁਣ। ਸਟੀਅਰਿੰਗ ਵੀ ਮੈਂ ਕੁਛ ਨਹੀਂ ਕਰ ਰਿਹਾ ਮੈਂ, ਠੀਕ ਹੈ ਜੀ।
ਹਾਂ, ਸਟੀਅਰਿੰਗ ਤੋਂ ਹੀ ਛੱਡਤਾ,
ਸਟੀਅਰਿੰਗ ਦਾ ਸਾਰਾ ਕੰਟਰੋਲ ਵੀ ਉਹਦੇ ਕੋਲੇ ਹੀ ਆ, ਕਾਰ ਦੇ ਕੋਲ ਹੀ ਆ।
ਹੁਣ ਇਹ ਆਪਦੀ ਕਮਾਂਡ ਤੇ ਚੱਲ ਰਹੀ ਹੈ।
ਬਿਲਕੁਲ ਜੀ, ਬਿਲਕੁਲ, ਆਪਦੀ ਕਮਾਂਡ ਤੇ। ਮੈਂ ਜਾਣੀ ਕਿ ਇਹ ਆ ਕਿ ਥੋੜ੍ਹਾ ਜਿਹਾ ਰਿਲੈਕਸ ਹੋ ਕੇ ਬਹਿ ਜਾਂਦਾ, ਉਹ ਮੈਨੂੰ ਦੱਸਦੀ ਆ ਕਿ ਆਪਣੇ ਹੱਥ ਸਟੀਅਰਿੰਗ ਤੇ ਰੱਖੋ, ਠੀਕ ਹੈ ਜੀ।
ਹਾਂ, ਵੀ ਸਾਰੀ ਕਮਾਂਡ ਛੱਡ ਤਾਂ ਦਿੱਤੀ ਹੈ, ਵੀ ਮਾੜਾ ਜਿਹਾ ਆਪਦੀ ਜ਼ਿੰਮੇਵਾਰੀ ਵੀ ਨਿਭਾ ਲਓ।
ਹਾਂਜੀ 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 ਹਾਂਜੀ, ਬਿਲਕੁਲ ਜੀ। ਹੁਣ ਜਿਵੇਂ ਲੇਨ ਚੇਂਜ ਕਰਨੀ ਆ, ਜਿਵੇਂ ਆਪਣਾ ਲੇਨ ਚੇਂਜ ਕਰਨੀ ਆ, ਤੇ ਮੈਂ ਹੁਣ ਜਿਵੇਂ ਵੈਸੇ ਜਾਊਂਗਾ, ਜੇ ਮੈਨੂੰ ਨੀਂਦ ਨੂੰਦ ਆ ਗਈ, ਕਈ ਵਾਰ ਆਪਣਾ ਸਟੀਅਰਿੰਗ ਡੋਲੂਗਾ, ਠੀਕ ਹੈ, ਉਹਨੂੰ ਆਪਾਂ ਨੂੰ ਸਟੀਅਰਿੰਗ 'ਚ ਵਾਈਬ੍ਰੇਸ਼ਨ ਮਾੜੀ ਜਿਹੀ ਹੋਊਗੀ, ਆ ਬੀਪ ਕਰ ਰਹੀ ਹੈ।
ਜੀ। ਹਾਂਜੀ। ਡੋਲੂਗਾ ਹੀ। ਅੱਛਾ, ਜਦੋਂ ਮਤਲਬ ਉਹ ਤੁਹਾਨੂੰ ਦੱਸਣ ਲੱਗ ਜੂਗੀ ਵੀ ਕਿਤੇ ਨਾ ਕਿਤੇ ਤੁਹਾਡਾ ਧਿਆਨ ਹੈ ਨਹੀਂਗਾ।
ਹਾਂਜੀ, ਵੀ ਤੂੰ ਗਲਤ ਜਾ ਰਿਹਾ, ਤੁਹਾਡਾ ਧਿਆਨ ਹੈ ਨਹੀਂ ਗਾ, ਠੀਕ ਹੈ ਜੀ।
ਹੂੰ।
ਉਸ ਤੋਂ ਬਾਅਦ ਜੇ ਮੈਂ ਲੇਨ ਚੇਂਜ ਕਰਨੀ ਹੈ, ਜਿਵੇਂ ਆਪਾਂ ਸਪੋਜ਼ ਇੱਧਰ ਜਾਣਾ, ਮੈਂ ਇੰਡੀਕੇਟਰ ਦੇਊਂਗਾ ਪਹਿਲਾਂ, ਠੀਕ ਹੈ ਜੀ, ਤਾਂ ਮੈਂ ਚੇਂਜ ਕਰ ਸਕਦਾ।
ਹਾਂਜੀ।
ਫਿਰ ਹੁਣ ਇਹਨੇ, ਫਿਰ ਉਹਨੂੰ ਪਤਾ ਲੱਗ ਗਿਆ ਵੀ ਇਹਨੇ ਇੰਡੀਕੇਟਰ ਦਿੱਤਾ, ਇਹਨੇ ਇੱਧਰ ਮੁੜਨਾ, ਤਾਂ ਲੇਨ ਚੇਂਜ ਤੁਸੀਂ ਕਰ ਸਕਦੇ ਹੋ।
ਓਕੇ। ਬਈ ਕਹਿਣ ਦਾ ਭਾਵ ਰੂਲ ਵੀ ਫੋਲੋ ਕਰਾਉਂਦੀ ਆ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਜੇ ਰੂਲ ਫੋਲੋ ਕੀਤੇ ਤੋਂ ਬਗੈਰ, ਇਹਦੀ ਮਨਾਹੀ ਤੋਂ ਬਗੈਰ ਕੰਮ ਕਰਦੇ ਆ ਤਾਂ ਰੌਲਾ ਪਾਊਗੀ ਵੀ ਤੁਸੀਂ ਰੂਲ ਤੋੜ ਰਹੇ ਹੋ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਹਾਂਜੀ ਹਾਂਜੀ,
ਵੀ ਉਦੋਂ ਇਹ ਕਹਿ ਦਿੰਦੇ ਵੀ ਹੁਣ ਇਹ ਤੁਹਾਡੀ ਜ਼ਿੰਮੇਵਾਰੀ ਹੈ, ਜੇ ਮੇਰੀ ਜ਼ਿੰਮੇਵਾਰੀ ਦੇ ਹਿਸਾਬ ਨਾਲ ਚੱਲਣਾ ਤਾਂ ਜਿਵੇਂ ਘਰੋਂ ਤੁਰੇ ਸੀ ਉਵੇਂ ਘਰੇ ਜਾਓਗੇ, ਸੇਫਟੀ ਨਾਲ।
ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ, ਸੇਫਟੀ ਨਾਲ ਹੈ।
ਹੂੰ। ਜੀ। ਲਓ ਜੀ, ਆ ਆ ਗਿਆ। ਇਹ ਜਿਹੜਾ ਕਹਿ ਦਈਏ ਕੰਟਰੋਲ ਆ, ਇਹ ਜਿਹੜੇ ਫੀਚਰ ਆ ਬਾਕੀ ਗੱਡੀਆਂ 'ਚ ਸ਼ਾਇਦ ਜ਼ਿਆਦੇ ਆਪਾਂ ਨੂੰ ਨਾ ਦੇਖਣ ਨੂੰ ਮਿਲਣ, ਇਹਦੇ 'ਚ ਹੀ ਦੇਖਣ ਨੂੰ ਮਿਲ ਰਹੇ ਆ ਵੀ ਜਿੱਥੋਂ ਤੱਕ ਮੈਨੂੰ ਪਤਾ।
ਬਿਲਕੁਲ ਜੀ, ਇਹਦੇ 'ਚ ਦੇਖਣ ਨੂੰ ਮਿਲਦੇ ਆ। ਜਿਹੜਾ ਹੁਣ ਆਪਾਂ ਆਟੋਮੈਟਿਕ ਦੀ ਗੱਲ ਕਰਦੇ ਸੀ, ਉਹ ਆਪਾਂ ਤੁਹਾਨੂੰ ਮੈਂ ਦੱਸਦਾ ਕੁਛ ਫੀਚਰ ਇਹਦੇ 'ਚ ਫਰਕ ਆ। ਇਹ ਮੈਨੂਅਲ ਆਪਣਾ ਚਲਾ ਰਹੇ ਜਿਹੜੀ, ਠੀਕ ਆ।
ਹਾਂਜੀ।
ਸਭ ਤੋਂ ਵੱਡੀ ਗੱਲ, ਮੈਨੂਅਲ ਦੇ ਵਿੱਚ ਅਡਾਸ, ਇਹ ਪਹਿਲੇ ਸੈਗਮੈਂਟ 'ਚ ਪਹਿਲੀ ਗੱਡੀ ਹੈ ਜਿਹ 'ਚ ਦਿੱਤਾ ਮੈਨੂਅਲ ਦੇ ਵਿੱਚ ਅਡਾਸ ਦਿੱਤਾ, ਜਿਹੜਾ ਸਟੀਅਰਿੰਗ ਦਾ ਕੰਟਰੋਲ ਹੋ ਗਿਆ ਜਾਂ ਜੋ ਵੀ ਚੀਜ਼ ਕਰ ਰਹੀ ਹੈ, ਇਹ ਮੈਨੂਅਲ 'ਚ ਪਹਿਲੀ ਗੱਡੀ ਹੈ ਜਿਹ 'ਚ ਆਪਾਂ ਨੂੰ ਦਿੱਤਾ ਹੋਇਆ ਅਡਾਸ।
ਅੱਛਾ ਜੀ। ਹਾਂਜੀ। ਠੀਕ ਆ, ਨਹੀਂ ਆਟੋ ਦੇ ਵਿੱਚ ਹੀ ਆ।
ਹਾਂਜੀ, ਨਹੀਂ ਆਟੋ ਦੇ ਵਿੱਚ ਹੀ ਹੈ, ਇੰਡੀਆ 'ਚ ਪਹਿਲੀ ਗੱਡੀ ਹੈ, ਮਤਲਬ ਇਹ ਆ, ਠੀਕ ਹੈ ਜੀ,
ਹੂੰ। ਇੰਡੀਆ ਦੇ ਵਿੱਚ ਇਹ ਪਹਿਲੀ ਗੱਡੀ ਆ ਜਿਹਦੇ ਮੈਨੂਅਲ ਦੇ ਵਿੱਚ ਅਡਾਸ ਦਿੱਤਾ, ਜਿੱਥੇ ਤੁਸੀਂ ਥੋੜਾ ਜਿਹਾ ਗੱਡੀ ਤੇ 70% ਜ਼ਿੰਮੇਵਾਰੀ ਛੱਡ ਕੇ ਬਹਿ ਸਕਦੇ ਹੋ ਰਿਲੈਕਸ ਹੋ ਕੇ, ਵੀ ਤੁਸੀਂ ਕਹਿ ਸਕਦੇ ਹੋ ਵੀ ਹਾਂ ਇਹ ਕੰਮ ਕਰ ਰਹੀ ਹੈ।
ਜਿਹ 'ਚ ਮੈਨੂਅਲ 'ਚ ਤੁਹਾਨੂੰ ਅਡਾਸ ਦਿੱਤਾ, ਜ਼ਿੰਮੇਵਾਰੀ ਛੱਡ ਸਕਦੇ ਹੋ। ਹਾਂਜੀ, ਬੈਠ ਸਕਦੇ, ਬਿਲਕੁਲ ਜੀ, ਬਿਲਕੁਲ।
ਨਹੀਂ, ਇਹ ਵੀਰੇ ਆਟੋ ਦੇ ਵਿੱਚ ਹੀ ਸੀਗਾ।
ਨਹੀਂ, ਪਹਿਲਾਂ ਆਟੋ ਦੇ ਵਿੱਚ ਸੀਗਾ। ਆਟੋ 'ਚ ਹੁਣ ਫੀਚਰ ਜਿਹੜਾ ਪਲੱਸ ਹੈਗਾ ਇੱਕ ਚੀਜ਼ ਹੋਰ, ਠੀਕ ਹੈ ਜੀ, ਜਿਵੇਂ ਹੁਣ ਅਡਾਸ ਮੇਰਾ ਐਕਟੀਵੇਟ ਕੀਤਾ ਹੋਇਆ, ਠੀਕ ਹੈ ਜੀ।
ਹਾਂਜੀ। ਜੀ।
ਆਟੋ ਦੇ ਵਿੱਚ ਉਹਨੇ ਕੀ ਕਰਨਾ, ਆਟੋ ਦੇ ਵਿੱਚ ਗੱਡੀ ਨੇ ਅਗਲੀ ਸਪੀਡ ਨੂੰ ਵੀ ਸੈਂਸ ਕਰਨਾ, ਠੀਕ ਹੈ। ਅਡੈਪਟਿਵ ਕਰੂਜ਼ ਕੰਟਰੋਲ ਕਹਿ ਦਿੰਦੇ ਉਹਨੂੰ, ਠੀਕ ਹੈ।
ਅੱਛਾ ਜੀ।
ਉਹਨੇ ਅਗਲੀ ਸਪੀਡ ਨੂੰ ਸੈਂਸ ਕਰਨਾ। ਸਪੋਜ਼ ਅੱਗੇ ਕਿਸੇ ਨੇ ਗੱਡੀ ਨੇ ਸਪੀਡ ਹੌਲੀ ਕਰ ਲਈ, ਮੈਂ 100 ਤੇ ਸਪੀਡ ਕਰੂਜ਼ ਲੱਗਿਆ ਹੋਇਆ, ਠੀਕ ਹੈ, ਜਾ ਰਹੀ ਹੈ ਕਾਰ, ਠੀਕ ਹੈ ਜੀ, ਤੇ ਸੈਂਸ ਕਰਕੇ ਉਹਨੇ ਅਗਲੀ ਆਪਣੀ ਸਪੀਡ ਨੂੰ ਵੀ ਹੌਲੀ ਕਰ ਲੈਣਾ ਗੱਡੀ ਨੇ, ਠੀਕ ਹੈ ਜੀ।
ਜੀ। ਠੀਕ ਆ। ਅਗਰ ਮੰਨ ਲਓ ਇਹਦੇ ਤੇ ਆਪਾਂ ਹੁਣ 100 ਦਾ ਕਰੂਜ਼ ਲਾ ਕੇ ਛੱਡਿਆ, 100 ਦੀ ਸਪੀਡ ਤੇ ਗੱਡੀ ਜਾ ਰਹੀ ਆ, ਅੱਗੇ ਜਿਵੇਂ ਆਹ ਦੇਖੋ ਟਰੱਕ ਜਾ ਰਿਹਾ, ਜਦੋਂ ਇਹ ਨੇੜੇ ਚਲੀ ਗਈ ਤਾਂ ਇਹ ਆਪਣੇ ਆਪ ਹੌਲੀ ਹੋਊਗੀ
ਅਡੈਪਟਿਵ ਕਰੂਜ਼ ਕੰਟਰੋਲ ਆ ਉਹ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ। ਹਾਂਜੀ, ਆਪਣੇ ਆਪ ਹੌਲੀ ਹੋਊਗੀ ਉਹ, ਪਰ ਆਟੋਮੈਟਿਕ 'ਚ ਹੋਊਗੀ, ਮੈਨੂਅਲ 'ਚ ਨਹੀਂ ਹੋਊਗੀ, ਆਟੋਮੈਟਿਕ ਦੇ ਵਿੱਚ ਹੋਊਗੀ।
ਆਟੋਮੈਟਿਕ ਦੇ ਵਿੱਚ। ਆਪਣੇ ਆਪ ਹੌਲੀ ਹੋ ਕੇ ਤੇ ਬਾਅਦ 'ਚ ਅਗਰ ਤੁਸੀਂ ਜਦੋਂ ਉਹਨੂੰ ਓਵਰਟੇਕ ਕਰੋਗੇ ਤਾਂ ਸਪੀਡ ਵੀ ਆਪੇ ਹੀ ਫੜੂਗੀ।
ਸਪੀਡ ਆਪਣੇ ਆਪ ਹੀ ਫੜ ਲੂਗੀ, ਸਪੀਡ ਵੀ ਆਪਣੇ ਆਪ ਫੜ ਲੂ।
ਵੀ ਉਹਨੇ ਉਸੇ ਲੈ 'ਚ ਹੀ ਫੇਰ ਆ ਜਾਣਾ
ਫੇਰ ਆ ਜਾਣਾ ਜੀ, ਫੇਰ ਆ ਜਾਣਾ ਜੇ ਅੱਗੇ ਕੋਈ ਨਹੀਂ ਹੈਗਾ ਕੁਛ ਤਾਂ।
ਜੀ। ਤੇ ਜੋ ਵੀਰੇ ਇਹ ਜਮਾ ਟੌਪ ਮਾਡਲ ਆ ਜਿਹੜਾ, ਔਨ ਰੋਡ ਪ੍ਰਾਈਸ ਪੂਰਾ ਕਰਕੇ ਜਮਾ ਕਾਗਜ਼ ਪੱਤਰ ਰੈਡੀ ਹੋ ਕੇ ਕਿੰਨੇ 'ਚ ਚੜ ਜਾਂਦੀ ਹੈ?
ਹਾਂਜੀ, ਜਿਹੜੀ ਆਹ ਹੈਗੀ ਆਪਣੇ 20,17,000 ਦੀ ਹੈ ਜੀ ਔਨ ਰੋਡ।
ਅੱਛਾ, ਵੀ ਔਨ ਰੋਡ 20,17,000 ਦੀ ਮੈਨੂਅਲ।
20,17,000 ਦੀ ਹੈ ਮੈਨੂਅਲ। ਹਾਂਜੀ, ਜੇ ਆਟੋਮੈਟਿਕ 1.25 ਲੱਖ ਰੁਪਏ ਮਹਿੰਗੀ ਹੈ ਜੀ।
ਆਟੋ ਦਾ ਥੋੜਾ ਜਿਹਾ ਫਰਕ ਹੋ, ਹਾਂ ਉਹਦਾ ਫਰਕ ਹੋਊਗਾ।
ਉਹ ਫਰਕ ਆ ਥੋੜ੍ਹਾ ਜਿਹਾ, 1.25 ਲੱਖ ਦਾ ਫਰਕ ਹੈ ਜੀ ਬਸ।
ਜ਼ਿਆਦਾ ਨਹੀਂਗਾ, 1.25 ਲੱਖ ਹੀ ਆ।
ਹਾਂਜੀ,
ਆਟੋ ਬਈ ਜਿਹਨੂੰ ਆਟੋ ਗੱਡੀ ਚਲਾਉਣੀ ਪਸੰਦ ਆ, ਆਟੋ ਵੀ ਚਲਾ ਸਕਦਾ।
ਬਿਲਕੁਲ ਬਿਲਕੁਲ।
ਬਾਕੀ ਮੈਂ ਇਹ ਚੀਜ਼ ਕਹਿ ਸਕਦਾ ਵੀ ਜਿਸ ਹਿਸਾਬ ਇਹ ਮੈਨੂਅਲ ਦੇ ਵਿੱਚ ਜਿਸ ਹਿਸਾਬ ਨਾਲ ਫੀਚਰ ਆ, ਇਹ ਵੀ ਨਹੀਂ ਤੰਗੀ ਦੇ ਰਹੀ ਆ।
ਨਹੀਂ ਤੰਗੀ ਦੇ,
ਸਭ ਤੋਂ ਵੱਧ ਬੰਦੇ ਨੂੰ ਐਂ ਹੁੰਦਾ ਵੀ ਜਿਹਨੇ ਟ੍ਰੈਫਿਕ ਦੇ ਵਿੱਚ ਚਲਾਉਣੀ ਆ ਉਹ ਆਟੋ ਗੱਡੀ ਲੈਂਦਾ ਹਨਾ, ਪਰ ਇਹ ਮੈਨੂਅਲ ਦੇ ਵਿੱਚ ਵੀ ਸਿਰਾ ਕਰਾਤੀ ਆ ਵੀ ਜੇ ਆਪਾਂ
ਉਹ ਆਟੋ ਗੱਡੀ ਲੈਂਦਾ ਜੀ, ਬਿਲਕੁਲ ਸਿਰਾ ਜੀ, ਬਿਲਕੁਲ ਜੀ ਬਿਲਕੁਲ, ਸਾਰਾ ਕੁਝ ਕੰਪਲੀਟ ਮਿਲਦਾ ਇਹਦੇ।
ਵੀ ਇਹ ਤਾਂ ਹੁਣ ਉਹ ਸਵਾਦ ਰਹਿ ਗਿਆ ਜਿਹੜਾ ਬੰਦਾ ਕਹਿੰਦਾ ਵੀ ਮੈਂ ਗੇਅਰ ਨਹੀਂ ਪਾਉਣੇ, ਤੇ ਕੋਈ ਬੰਦਾ ਕਹਿੰਦਾ ਸਾਨੂੰ ਗੇਅਰ ਪਾ ਕੇ ਸਵਾਦ ਆਉਂਦਾ, ਗੇਅਰ ਪਾ ਕੇ ਚਲਾਉਣੀ ਆ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ
ਇਹ ਹੁਣ ਤੁਹਾਡੀ ਪਸੰਦ ਤੇ ਆ ਵੀ ਤੁਹਾਨੂੰ ਪਸੰਦ ਕਿਹੜੀ ਹੈ। ਦੱਸ ਤੁਹਾਨੂੰ ਦਿੱਤਾ ਵੀਰੇ ਬਈ ਮੈਨੂਅਲ ਦੇ ਵਿੱਚ ਆਹ ਫੰਕਸ਼ਨ ਆ, ਆਟੋ ਦੇ ਵਿੱਚ ਤੁਹਾਨੂੰ ਆਹ ਮਿਲ ਜਾਣੇ, ਪ੍ਰਾਈਸ ਤੁਹਾਨੂੰ ਜੀ ਅਵੇਲੇਬਲ ਸਾਰੇ ਆ।
ਬਿਲਕੁਲ ਜੀ। ਹਾਂਜੀ, ਬਿਲਕੁਲ ਬਿਲਕੁਲ। ਮੈਨੂੰ ਕਿ ਇਹ ਆਪਸ਼ਨ ਸਾਰੇ ਹੈ ਜੀ ਆਪਣੇ ਕੋਲੇ ਇਹਦੇ 'ਚ, ਗੱਡੀ ਅਵੇਲੇਬਲ ਸਾਰੇ ਨੇ।
ਤੇ ਵੇਟਿੰਗ ਦੇ ਵਿੱਚ ਕਿੰਨਾ ਰੁਕਣਾ ਪਊ ਵੀਰੇ ਫਿਰ? ਵੇਟਿੰਗ ਕਿੰਨੀ ਆ
ਵੇਟਿੰਗ 'ਚ ਨਾਰਮਲ ਜਿਹੜੀ ਪੈਟਰੋਲ ਦੀ ਹੈਗੀ ਆ 14 ਕੁ ਹਫ਼ਤਿਆਂ ਦੀ ਵੇਟਿੰਗ ਹੈ ਜੀ, ਅਤੇ ਹਾਂਜੀ 14 ਕੁ ਹਫ਼ਤਿਆਂ ਦੀ ਆ, ਅਤੇ ਡੀਜ਼ਲ ਦੀ ਹੈਗੀ 18 ਤੋਂ 20, 20 ਕੁ ਹਫ਼ਤੇ, 18 ਤੋਂ 20 ਹਫ਼ਤੇ ਦੀ ਵੇਟਿੰਗ ਹੈ।
ਜੀ? ਅੱਛਾ, ਉਹਦੀ 14 ਕੁ ਹਫ਼ਤਿਆਂ ਦੀ ਹੈ। ਅੱਛਾ, ਉਹਦੀ 18 ਤੋਂ 20। ਬਈ ਤੁਹਾਨੂੰ ਪਤਾ ਕਰੇਟਾ ਪਹਿਲਾਂ ਵੀ ਗੱਲ ਕਰਕੇ ਹਟੇ ਹਨਾ ਵੀਰੇ, ਬਈ ਪਹਿਲਾਂ ਵਾਲੇ ਸੈਗਮੈਂਟ ਦੇ ਵਿੱਚ ਹੀ, ਪਹਿਲਾਂ ਵਾਲੇ ਮਾਡਲ ਦੇ ਵਿੱਚ ਹੀ ਕਰੇਟਾ ਨੇ ਸਿਰਾ ਹੀ ਲਵਾਤੀ, ਤੇ ਹੁਣ ਇਹ ਉਤਰੀ, ਇਹਦੇ ਲਈ ਫਿਰ ਤੁਹਾਨੂੰ ਥੋੜਾ ਜਿਹਾ ਸੰਘਰਸ਼ ਤਾਂ ਕਰਨਾ ਪੈਣਾ, ਸਬਰ ਰੱਖਣਾ ਪੈਣਾ, ਫਿਰ ਤੁਹਾਨੂੰ ਜਾ ਕੇ ਤੁਹਾਡੇ ਵਿਹੜੇ 'ਚ ਇਹ ਆਉਣੀ।
ਬਿਲਕੁਲ ਜੀ, ਹਾਂ, ਬਿਲਕੁਲ ਜੀ, ਬਿਲਕੁਲ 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 ਜੀ, ਬਿਲਕੁਲ। ਹਾਂ ਹਾਂਜੀ, ਬਿਲਕੁਲ,
ਤੇ ਇਹਦੇ ਫੀਚਰ ਅੱਵਲ ਤਾਂ ਵੀਰੇ ਆਪਾਂ ਸਾਰੇ ਦੱਸ ਹੀ ਦਿੱਤੇ ਆ ਹਨਾ, ਪੂਰੀ ਕਵਰ ਹੋ ਹੀ ਗਈ ਹੈ।
ਸਾਰੇ ਬਿਲਕੁਲ ਜੀ, ਸਾਰੇ ਦੱਸ ਰਿਕਵਰ ਹੋ ਗਈ।
ਅਗਰ ਕੋਈ ਮੈਥੋਂ ਪੁੱਛਣਾ ਰਹਿ ਗਿਆ ਕਮੈਂਟਾਂ 'ਚ ਦੱਸ ਵੀ ਦਿਓ, ਤੇ ਦੱਸਿਓ ਜ਼ਰੂਰ ਬਈ ਐਤਕੀ ਕਰੇਟਾ 'ਚ ਆਹ ਚੇਂਜ ਹੋਈ ਆ ਤੇ ਕਿਵੇਂ ਲੱਗੀ, ਕਿਉਂਕਿ ਆਪਣਾ ਕੰਮ ਆ ਵੀਰੇ ਦਿਖਾਉਣਾ, ਤੇ ਗਾਂਹ ਵਾਲੇ ਨੂੰ ਆਈਡੀਆ ਹੋ ਜਾਊਗਾ ਵੀ ਇੰਨੇ ਪ੍ਰਾਈਸ ਦੇ ਵਿੱਚ ਆਹ ਚੀਜ਼ ਮਿਲ ਰਹੀ ਹੈ।
ਹਾਂਜੀ, ਆਹ ਚੇਂਜ ਹੋਈ ਹੈ, ਬਿਲਕੁਲ ਜੀ, ਬਿਲਕੁਲ।
ਬਾਕੀ ਵਿਜ਼ਿਟ ਵੀਰੇ ਕਰ ਹੀ ਸਕਦੇ ਆ, ਆਪਾਂ ਲੋਕੇਸ਼ਨ ਵੀ ਦੱਸਤੀ, ਨੰਬਰ ਵੀ ਚੱਲ ਰਹੇ ਆ।
ਵੀ ਵਿਜ਼ਿਟ ਕਰ ਸਕਦੇ ਜਦੋਂ ਮਰਜ਼ੀ। ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।